ਅ, ਜ਼ਿਲ੍ਹਾ patiala ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਇਹ ਨਾਕੇ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਅੱਜ ਬਹਾਦਰਗੜ੍ਹ ਅ, ਜਿਹੜਾ ਕਿ ਟੋਲ ਪਲਾਜ਼ਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਕੋਈ ਵੀ ਵਿਅਕਤੀ ਹੈ ਜਿਹੜਾ ਆ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਡਰਿੰਕ ਤੇ ਨਹੀਂ ਕੀਤੀ। ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਸਸਪੈਂਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਔਰ ਉਸ ਵਿਅਕਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ, ਪਲੱਸ ਜੁਰਮਾਨਾ ਵੀ ਹੋਵੇਗਾ।
ਸਰ, ਰਾਤ ਦੇ ਸਾਢੇ ਪੌਣੇ ਗਿਆਰਾਂ ਵੱਜ ਚੁੱਕੇ ਨੇ ਤੇ ਇਸ ਟਾਈਮ ਨਾਕਾ ਲਗਾਇਆ ਗਿਆ, ਕੀ ਕਾਰਨ ਹੈ?
ਮਾਨਯੋਗ ਐਸਐਸਪੀ ਸਾਹਿਬ patiala ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਸਾਡੇ ਅ, ਜ਼ਿਲ੍ਹਾ patiala ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਇਹ ਨਾਕੇ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਅੱਜ ਬਹਾਦਰਗੜ੍ਹ ਅ, ਜਿਹੜਾ ਕਿ ਟੋਲ ਪਲਾਜ਼ਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਕੋਈ ਵੀ ਵਿਅਕਤੀ ਹੈ ਜਿਹੜਾ ਆ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਡਰਿੰਕ ਤੇ ਨਹੀਂ ਕੀਤੀ ਔਰ ਜੇ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਉਸਦਾ ਜਿਹੜੇ ਆ ਚਲਾਨ ਕੱਟਿਆ ਜਾ ਰਿਹਾ ਔਰ ਗੱਡੀ ਜਿਹੜੀ ਆ ਉਹਨੂੰ ਬਾਉਂਡ ਕੀਤਾ ਜਾ ਰਿਹਾ।
ਸਰ, ਜਿਹੜੇ ਡਰਿੰਕ ਕੀਤੀ ਹੋਈ ਹੈ, ਕਿੰਨੇ ਕੁ ਦਾ ਚਲਾਨ ਹੈ ਤੇ ਕਿ- ਜਿਹੜੇ ਇਹ ਨੌਜਵਾਨ ਨੇ ਉਹਨਾਂ ਨੂੰ ਕੀ ਹਦਾਇਤ ਦੋਗੇ?
ਅ, ਦੇਖੋ, ਜਿਹੜਾ ਇਹਦਾ ਚਲਾਨ ਹੈ ਅ, ਕਰੀਬ ਪੰਦਰਾਂ ਦਸ ਪੰਦਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ, ਜੋ ਕਿ ਆਰਟੀਓ ਸਾਹਿਬ ਜਾਂ ਜੱਜ ਸਾਹਿਬ ਕਰਦੇ ਆ, ਔਰ ਉਸ ਬੰਦੇ ਨੂੰ ਅ, ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਸਸਪੈਂਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਔਰ ਉਸ ਵਿਅਕਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ, ਪਲੱਸ ਜੁਰਮਾਨਾ ਵੀ ਹੋਵੇਗਾ। ਸੋ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਨੂੰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਲੋਕ ਜਿਹੜੇ ਆ ਅ, ਜਿਹੜੇ ਸਹੀ ਡਰਾਈਵਿੰਗ ਕਰ ਰਹੇ ਆ, ਉਹ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਆ ਜੋ ਕਿ ਡਰਿੰਕ ਕਰਕੇ ਡਰਾਈਵਿੰਗ ਕਰਦੇ ਆ। ਸੋ ਸਭ ਤੋਂ ਖਤਰਨਾਕ ਡਰਾਈਵਿੰਗ ਕਰਦੇ ਸਮੇਂ ਜਿਹੜੀ ਆ ਡਰਿੰਕ ਕਰਕੇ ਡਰਾਈਵਿੰਗ, ਇਹ ਬਹੁਤ ਮਾੜੀ ਆ, ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕੱਟ ਲਏ ਕੀਤੇ ਗਏ ਨੇ?
ਅ, ਕਰੀਬ ਛੇ ਚਲਾਨ ਅਸੀਂ ਕੀਤੇ ਆ ਔਰ ਅਸੀਂ ਅ, ਇੱਥੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਕਿ ਪਿੱਛੇ ਬੈਕ ਸਾਈਡ ਤੇ ਜਿਹੜੀਆਂ ਸੀਟਾਂ ਆ, ਸੀਟ ਬੈਲਟ ਉੱਥੇ ਵੀ ਲਗਾ ਕੇ ਚੱਲਣੀ ਆ। ਇਹ ਨਹੀਂ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਬੈਕ ਸਾਈਡ ਤੇ ਬੈਠੇ ਆ, ਜਦੋਂ ਕਿਤੇ ਐਕਸੀਡੈਂਟ ਹੁੰਦਾ, ਅਚਾਨਕ ਹੁੰਦਾ, ਅ, ਪਿੱਛੇ ਬੈਠੇ ਵਿਅਕਤੀਆਂ ਦੀ ਵੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਆ। ਸੀਟ ਬੈਲਟ ਲੱਗੀ ਹੋਵੇ ਜਾਨ ਬਚ ਜਾਂਦੀ ਹੈ। ਸੋ ਮੈਂ ਇਹੀ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਡਰੈਸਟ ਆ ਉਹ ਉਹ ਸ਼ੌਕੀਨ ਦੇ ਨਾਲ ਉਤਾਰ ਕੇ ਰੱਖ ਲੈਂਦੇ ਆ। ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਅ, ਜੇ ਪਿੱਛੇ ਹੈਡਰੈਸਟ ਨਹੀਂ ਲੱਗਿਆ ਤਾਂ ਧੌਣ ਦੇ ਮਣਕੇ ਟੁੱਟ ਜਾਂਦੇ ਆ। ਦੁਨੀਆ ਤੇ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਸਹੀ ਕਰ ਸਕੇ। ਸੋ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਤੇ ਦੋਸਤਾਂ ਨੂੰ ਵੀ, ਭੈਣ ਭਰਾਵਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਤੋਂ ਕਰਵਾਈਏ।
ਸਰ, ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਵੀ ਅਹ, ਜਿਹੜੀ ਹੈ ਸ਼ਿਕੰਜਾ ਕੱਸਿਆ ਜਾਏਗਾ ਜਿਹੜਾ ਕਿ ਉਲੰਘਣਾ ਕਰਦੇ ਨੇ ਟ੍ਰੈਫਿਕ?
ਹਾਂ, ਬਿਲਕੁਲ, ਜਿਹੜੇ ਕੋਈ ਵੀ ਉਲੰਘਣਕਾਰ ਹੈ, ਪੂਰੇ ਜ਼ਿਲ੍ਹੇ ਭਰ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।